ਦੋਸਤੋ, ਬੇਹੱਦ ਖੌਫਨਾਕ ਘਟਨਾ ਕਿ ਇੱਕ 14 ਸਾਲਾਂ ਦੇ ਬੱਚੇ ਨੂੰ ਗੋਲੀ ਮਾਰ ਕੇ ਇਸ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਕਿਉਂਕਿ ਉਹ ਬਰਾਤ ਦੇ ਵਿੱਚੋਂ ਜਿਹੜੇ ਪੈਸੇ ਵਾਰੇ ਜਾਂਦੇ ਨੇ ਉਹਨਾਂ ਨੂੰ ਉਠਾ ਰਿਹਾ ਸੀ, ਜਿਹੜੇ ਵਾਰ ਕੇ ਪੈਸੇ ਥੱਲੇ ਸੁੱਟੇ ਗਏ ਸੀ ਉਹ ਪੈਸੇ ਚੁਗ ਰਿਹਾ ਸੀ ਬੱਚਾ। ਤੇ ਇਸ ਬੱਚੇ ਦਾ ਨਾਂ ਸਾਹਿਲ ਦੱਸਿਆ ਜਾ ਰਿਹਾ, 14 ਸਾਲ ਇਹਦੀ ਉਮਰ ਸੀ। ਤੇ ਇਹ ਗੋਲੀ ਪਤਾ ਕਿਹਨੇ ਮਾਰੀ ਆ? ਇੱਕ ਫੌਜ ਦਾ ਨੌਜਵਾਨ ਮੁੰਡਾ CISF ਵਿੱਚ ਭਰਤੀ, ਜਿਹਦਾ ਨਾਮ ਮਦਨ ਗੋਪਾਲ ਤਿਵਾਰੀ ਦੱਸਿਆ ਜਾ ਰਿਹਾ। ਮਦਨ ਗੋਪਾਲ ਤਿਵਾਰੀ ਦੱਸਿਆ ਜਾ ਰਿਹਾ ਕਿ ਆਪਣੇ ਭੂਆ ਦੇ ਪੁੱਤ ਦੇ ਵਿਆਹ ਦੇ ਵਿੱਚ ਦਿੱਲੀ ਆਇਆ ਹੋਇਆ ਸੀ ਤੇ ਬਰਾਤ ਆਈ ਹੋਈ ਸੀ। ਬਰਾਤ ਦੇ ਉੱਪਰੋਂ ਦੀ ਮਦਨ ਪੈਸੇ ਵਾਰ ਰਿਹਾ ਸੀ, ਪੈਸੇ ਸੁੱਟ ਰਿਹਾ ਸੀ। ਤੇ ਜਿਹੜਾ ਬੱਚਾ ਸਾਹਿਲ ਆ, ਇਹ ਆਪਣੇ ਦੋਸਤਾਂ ਦੇ ਨਾਲ ਗਲੀ ਵਿੱਚ ਖੇਡ ਰਿਹਾ ਸੀ। ਜਦੋਂ ਇਹਨਾਂ ਨੇ ਦੇਖਿਆ ਕਿ ਬਰਾਤ ਆਈ ਆ, ਪੈਸੇ ਸੁੱਟੇ ਜਾ ਰਹੇ ਆ, ਤਾਂ ਅੱਤ ਗਰੀਬ ਘਰੋਂ ਇਹ ਬੱਚਾ ਦੱਸਿਆ ਜਾ ਰਿਹਾ, ਜਿਹਦਾ ਪਿਤਾ ਇੱਟਾਂ ਉੱਟਾਂ ਦਾ ਕੰਮ ਕਰਦਾ, ਇੱਟਾਂ ਢੋਣ ਦਾ ਵਿਚਾਰਾ ਗਰੀਬ ਪਿਤਾ ਕੰਮ ਕਰਦਾ। ਤੇ ਦੱਸਿਆ ਜਾ ਰਿਹਾ ਇਹ ਬੱਚਾ ਵੀ ਪੜ੍ਹਾਈ ਨਹੀਂ ਸੀ ਕਰ ਰਿਹਾ ਕਿਉਂਕਿ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਹੋਣ ਕਰਕੇ ਇਹ ਪਰਚੂਨ ਦੀ ਦੁਕਾਨ ਤੇ ਕੰਮ ਕਰਦਾ ਸੀ। ਤੇ ਜਦੋਂ ਬਰਾਤ ਆਈ ਸ਼ਾਮ ਦੇ ਟਾਈਮ, ਇਹ ਬੱਚਾ ਉਦੋਂ ਪੈਸੇ ਸੁੱਟੇ ਜਾਂਦੇ ਦੇਖ ਕੇ ਇਹਨੂੰ ਐਂ ਹੋਇਆ ਕਿ ਮੈਂ ਪੈਸੇ ਚੁਗ ਲਾਂ। ਅਕਸਰ ਹੀ ਛੋਟੇ ਛੋਟੇ ਬੱਚੇ ਆ ਕੇ ਜਦੋਂ ਪਰਾਤ ਵਿੱਚ ਪੈਸੇ ਸੁੱਟੇ ਜਾਂਦੇ ਆ ਤਾਂ ਉਹ ਚੁੱਕਣ ਲੱਗ ਜਾਂਦੇ ਆ, ਤੇ ਇਹ ਬੱਚਾ ਵੀ ਆ ਕੇ ਪੈਸੇ ਚੁਗਣ ਲੱਗ ਗਿਆ ਉੱਥੋਂ। ਤਾਂ ਦੱਸਿਆ ਜਾ ਰਿਹਾ ਕਿ ਸਾਹਿਲ ਨੂੰ ਮਦਨ ਨੇ ਪਹਿਲਾਂ ਰੋਕਿਆ, ਪਰ ਉਹ ਬੱਚਾ ਛੋਟਾ ਸੀ, ਉਹਨੂੰ ਕਿਹੜਾ ਇੰਨੀ ਹੀ ਸਮਝ ਸੀ, ਉਹ ਪੈਸੇ ਇਕੱਠੇ ਕਰੀ ਗਿਆ। ਭਾਈ ਤੁਸੀਂ ਸੁੱਟੋ ਹੀ ਨਾ, ਜੇ ਤੁਸੀਂ ਬਰਦਾਸ਼ਤ ਕੀ, ਤੂੰ ਆਪੇ ਪੈਸੇ ਵਾਰ ਕੇ ਆਪੇ ਹੀ ਚੁੱਕਣੇ ਸੀ। ਜਦੋਂ ਤੂੰ ਸੁੱਟ ਰਿਹਾ, ਵਿਖਾਵਾ ਕਰ ਹੀ ਰਿਹਾ, ਤੇ ਫਿਰ ਕੋਈ ਚੁੱਕੇ ਕੋਈ ਨਾ ਚੁੱਕੇ, ਤੁਹਾਨੂੰ ਕੀ ਮਤਲਬ ਆ ਇਸ ਚੀਜ਼ ਦੇ ਨਾਲ? ਜਾਂ ਫਿਰ ਸੁੱਟੋ ਹੀ ਨਾ, ਜੇ ਤੁਹਾਡੇ ਵਿੱਚ ਬਰਦਾਸ਼ਤ ਸ਼ਕਤੀ ਨਹੀਂ ਤਾਂ ਫਿਰ ਤੁਸੀਂ ਵਿਖਾਵਾ ਹੀ ਕਿਉਂ ਕਰਦੇ ਹੋ? ਉਹਨਾਂ ਬੱਚਿਆਂ ਨੂੰ, ਸਾਹਿਲ ਆਪਣੇ ਦੋਸਤਾਂ ਦੇ ਨਾਲ ਸੀ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਹ ਬੱਚੇ ਨਹੀਂ ਰੁਕੇ ਤਾਂ ਗੁੱਸੇ ਦੇ ਵਿੱਚ ਆ ਕੇ ਮਦਨ ਨੇ ਆਪਣੀ 32 ਬੋਰ ਪਿਸਟਲ ਦੇ ਨਾਲ ਬੱਚੇ ਨੂੰ ਗੋਲੀ ਮਾਰ ਦਿੱਤੀ। ਤੇ ਦੱਸਿਆ ਜਾ ਰਿਹਾ ਕਿ ਮੌਕੇ ਤੇ ਹੀ ਉਸ 14 ਸਾਲਾਂ ਦੇ ਸਾਹਿਲ ਨਾਂ ਦੇ ਬੱਚੇ ਦੀ ਮੌਤ ਹੋ ਗਈ। ਤਾਂ ਫਿਰ ਉਹ ਜਿਹੜਾ ਆਰਮੀ ਦਾ ਨੌਜਵਾਨ ਦੱਸਿਆ ਜਾ ਰਿਹਾ ਮੌਕੇ ਤੋਂ ਹੀ ਫਰਾਰ ਹੋ ਗਿਆ, ਇਟਾਵਾ ਚਲਾ ਗਿਆ। ਤੇ ਇਹ ਘਟਨਾ ਦਿੱਲੀ ਦੇ ਵਿੱਚ ਵਾਪਰੀ ਤੇ ਇੱਥੇ ਇਹ ਘਟਨਾਕ੍ਰਮ ਕਰਕੇ ਉਹ ਇਟਾਵਾ ਚਲਾ ਗਿਆ। ਤਾਂ ਫਿਰ ਪੁਲਿਸ ਜੇ ਉਹ ਬੰਦੇ ਦੀ ਤਲਾਸ਼ ਕਰ ਰਹੀ ਸੀ, ਦੱਸਿਆ ਜਾ ਰਿਹਾ। ਫਿਰ ਪੁਲਿਸ ਮੌਕੇ ਤੇ ਆਈ, ਪੁਲਿਸ ਨੇ CCTV footage ਜਿਹੜੀਆਂ ਚੈੱਕ ਕੀਤੀਆਂ ਤੇ ਫਿਰ ਜਾ ਕੇ ਮਦਨ ਨੂੰ ਗ੍ਰਿਫਤਾਰ ਕੀਤਾ। ਹੱਦ ਹੀ ਹੋ ਗਈ, ਇੱਕ ਭੋਰਾ ਬੱਚਾ, ਭੋਰਾ ਬਾਲ। ਜੇਕਰ ਪਹਿਲੀ ਗੱਲ ਤਾਂ ਇਹ ਹੁੰਦਾ ਹੀ ਸਾਰਾ ਵਿਖਾਵਾ ਜਿਹੜਾ ਤੁਸੀਂ ਬਰਾਤਾਂ ਤੋਂ ਦੀ ਪੈਸੇ ਸੁੱਟਦੇ ਹੋ ਕਿਤੇ ਨੱਚਣ ਗਾਉਣ ਵਾਲਿਆਂ ਤੋਂ। ਭਾਈ ਜੇ ਫਿਰ ਤੁਸੀਂ ਕਰਦੇ ਹੋ ਆਪਣੇ ਮਨ ਦੀ ਸੈਟਿਸਫੈਕਸ਼ਨ ਵਾਸਤੇ ਇਹ ਵਿਖਾਵਾ ਕਰਦੇ ਹੋ, ਤਾਂ ਫਿਰ ਬਰਦਾਸ਼ਤ ਕਰਨ ਦਾ ਮਾਦਾ ਵੀ ਰੱਖੋ। ਇੱਕ ਉਹ ਨੌਜਵਾਨ ਜਿਹੜਾ ਆਰਮੀ ਦੇ ਵਿੱਚ ਭਰਤੀ ਹੋਵੇ, ਉਹਦਾ ਤਾਂ ਕਿੰਨਾ ਜ਼ਿਆਦਾ ਇਹ ਹੁੰਦਾ ਕਿ ਉਹਨਾਂ ਵਿੱਚ ਕਿੰਨੀ ਸਹਿਣ ਸ਼ਕਤੀ ਹੁੰਦੀ ਆ, ਪਰ ਮਦਨ ਨੇ ਇੱਕ ਸਕਿੰਟ ਲਾਇਆ, ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰਨ ਲੱਗੇ, ਉਹਨੂੰ ਮਾਰ ਦਿੱਤਾ। ਉਹਨੇ ਭੋਰਾ ਵੀ ਤਰਸ ਨਹੀਂ ਕੀਤਾ ਬੱਚੇ ਦਾ ਕਿ ਆਖਰ ਗਰੀਬ ਘਰ ਦਾ ਉਹ ਬੱਚਾ, ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ, ਦੱਸਿਆ ਜਾ ਰਿਹਾ ਕਿ ਉਹ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਆ। ਇਸ ਟਾਈਮ ਉਹਨਾਂ ਦੇ ਉਹਦੇ ਮਾਂ-ਬਾਪ ਦਾ ਬੁਰਾ ਹਾਲ ਆ ਰੋ ਰੋ ਕੇ, ਤੇ ਸਾਡਾ ਭੋਰਾ ਭਰ ਬੱਚਾ ਸੀ, ਉੱਥੋਂ ਪੈਸੇ ਚੁੱਕਣ ਚਲਾ ਗਿਆ ਬਰਾਤ ਦੇ ਵਿੱਚੋਂ, ਤਾਂ ਉਹਨੇ ਮੌਤ ਦੇ ਘਾਟ ਹੀ ਉਤਾਰਤਾ। ਤੁਸੀਂ ਪੈਸੇ ਤਾਂ ਹੀ ਸੁੱਟਦੇ ਹੋ ਨਾ ਕਿ ਅਸੀਂ ਵਿਖਾਵਾ ਕਰਦੇ ਹਾਂ ਸਾਡੇ ਕੋਲੇ ਪੈਸੇ ਹੈਗੇ ਨੇ, ਤੇ ਜਿਹੜੇ ਫਿਰ ਤੁਹਾਡੇ ਕੋਲੇ ਪੈਸੇ ਵਾਧੂ ਤੁਸੀਂ ਸੁੱਟੇ ਆ, ਉਹ ਕੋਈ ਚੁੱਕੇ ਕੋਈ ਨਾ ਚੁੱਕੇ, ਫਿਰ ਤੁਸੀਂ ਉਸ ਬੱਚੇ ਨੂੰ ਮੌਤ ਦੇ ਘਾਟ ਕਿਉਂ ਉਤਾਰਦੇ ਹੋ? ਕਿਹੋ ਜਿਹੀ ਮਾਨਸਿਕਤਾ ਹੋ ਗਈ ਆ ਸਾਡੇ ਲੋਕਾਂ ਦੀ ਕਿ ਅਸੀਂ ਵਿਖਾਵਾ ਵੱਧ ਕਰਦੇ ਹਾਂ ਤੇ ਬਰਦਾਸ਼ਤ ਸ਼ਕਤੀ ਸਾਡੇ ਵਿੱਚ ਹੈ ਨਹੀਂ। ਤੇ ਜੇ ਤੁਹਾਡੇ ਅੰਦਰ ਇੰਨੀ ਕੰਜੂਸੀ ਪਈ ਆ ਤੇ ਫਿਰ ਤੁਸੀਂ ਇਹੋ ਜਿਹੇ ਵਿਖਾਵੇ ਹੀ ਨਾ ਕਰੋ, ਫਿਰ ਤੁਸੀਂ ਵਿਖਾਵੇ ਹੀ ਨਾ ਕਰੋ। ਆਖਰ ਤਾਂ ਤੁਸੀਂ ਖੁਦ ਨੂੰ ਅਮੀਰ ਸਾਬਤ ਕਰਕੇ ਤੇ ਦੂਜੇ ਨੂੰ ਗਰੀਬ ਸਾਬਤ ਕਰਨ ਵਾਸਤੇ ਹੀ ਇਹ ਵਿਖਾਵੇ ਕਰਦੇ ਹੋ। ਪੈਸੇ ਸੁੱਟੇ ਜਾਂਦੇ ਆ ਕਿ ਸਾਡੇ ਕੋਲੇ ਜੀ ਬਹੁਤ ਪੈਸਾ, ਅਸੀਂ ਬਹੁਤ ਅਮੀਰ ਹਾਂ, ਬਥੇਰਾ ਧਨ ਆ ਸਾਡੇ ਕੋਲੇ, ਇਹੀ ਸ਼ੋਅ ਕਰਨ ਵਾਸਤੇ ਤੁਸੀਂ ਪੈਸੇ ਵਾਰ-ਵਾਰ ਸੁੱਟਦੇ ਹੋ, ਤਾਂ ਫਿਰ ਉਹ ਗਰੀਬ ਹੀ ਚੁੱਕਣਗੇ। ਕਿਸੇ ਅਮੀਰ ਬੰਦੇ ਨੇ ਤਾਂ ਉਹ ਪੈਸੇ ਇਕੱਠੇ ਕਰਨੇ ਨਹੀਂ ਹੁੰਦੇ, ਤੇ ਉਹ ਗਰੀਬ ਬੱਚੇ ਇਕੱਠੇ ਕਰ ਰਹੇ ਸੀ। ਫਿਰ ਤੁਹਾਨੂੰ ਦਿੱਕਤ ਕੀ ਸੀ, ਪਰੇਸ਼ਾਨੀ ਕੀ ਸੀ ਕਿ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ? ਤਾਂ ਇਹ ਸਾਰੇ ਦੋਸ਼ ਉਹ ਮਦਨ ਲਾਲ ਦੇ ਉੱਪਰ ਲੱਗ ਰਹੇ ਨੇ। ਫਿਲਹਾਲ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ, ਤੇ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਕਿਹੋ ਜਿਹਾ ਇਨਸਾਨ ਹੋਏਗਾ ਜਿਹਨੇ ਭੋਰਾ ਵੀ ਨਿੱਕੇ ਜਿਹੇ ਬਾਲ ਤੇ ਨਿੱਕੇ ਜਿਹੇ ਬੱਚੇ ਤੇ ਤਰਸ ਨਹੀਂ ਕੀਤਾ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।